ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਚੋਂ ਬੋਲ ਰਿਹਾ। 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ। ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ। 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ ਵਿਆਪੀ ਹੋ ਰਿਹਾ। ਤਾਮਿਲਨਾਡੂ, ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ ਤਾਂ ਹੋਊਗਾ। ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ, ਹੋਰ ਕਿੱਥੇ ਕਿੱਥੇ ਹੁੰਦਾ ਹੈਗਾ। ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ, ਕੱਲ੍ਹ ਕੇਐਮਐਮ ਦੀ ਮੀਟਿੰਗ ਵਿੱਚ 50 ਕੁ ਥਾਵਾਂ ਦਾ ਅਸੀਂ ਸ਼ਨਾਖਤ ਕੀਤੀ ਸੀ, ਐਸਕੇਐਮ ਨਾਨ ਪੋਲੀਟੀਕਲ ਦੇ ਵੀ ਬਹੁਤ ਸਾਰੇ ਥਾਂ ਤੋਂ, ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ 12:30 ਮਿੰਟ ਤੋਂ 2:30 ਮਿੰਟ ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ। ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਬਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜ੍ਹਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ, ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਣਨਾ ਹੀ ਬਣਨਾ ਵਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗਾ ਦਿਹਾੜੀ, ਫਸਲੀ ਬੀਮਾ ਯੋਜਨਾ ਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦਿ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ। ਦੇਵੀਦਾਸਪੁਰ ਅੰਮ੍ਰਿਤਸਰ ਦੇ ਵਿੱਚ ਮੈਂ ਸਵੈਮ ਹੋਊਂਗਾ, ਉੱਥੇ ਅਗਵਾਈ ਕਰਾਂਗੇ। ਤੋ ਇਸ ਤਰੀਕੇ ਨਾਲ ਸਾਰੇ ਲੀਡਰ, ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਅਗਵਾਈ ਵੀ ਕਰਨਗੇ। ਸਭ ਤੋਂ ਵੱਡੀ ਗੱਲ, ਸ਼ੰਭੂ ਮੋਰਚੇ ਤੇ ਵੀ ਸਾਡੇ ਨੇੜੇ ਰੇਲ ਟਰੈਕ ਆ, 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾ ਵਾ। ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ, ਪੰਜਾਬ ਸਰਕਾਰ ਦੇ ਦਾਅਵੇ ਆ ਵੀ ਝੋਨੇ ਦੀ ਖਰੀਦ ਕਰਨੀ ਆ। ਆੜ੍ਹਤੀਏ, ਸੈਲਰ ਮਾਲਕ ਹੜਤਾਲਾਂ ਕਰੀ ਬੈਠੇ ਆ, ਸਾਨੂੰ ਨਹੀਂ ਲੱਗਦਾ ਸਰਕਾਰ ਕਾਮਯਾਬ। ਤਾਂ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ। ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ, ਖਰੀਦ ਤੇ ਸਮੱਸਿਆ ਆ ਰਹੀ ਆ, ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ, ਤਾਂ ਕੱਲਾ 2% ਹੀ ਪ੍ਰਦੂਸ਼ਣ ਹੈਗਾ ਪਰਾਲੀ ਦਾ।